2008 ਤੋਂ ਸਿੱਖ ਕੌਮ ਦੀ ਨਿਸ਼ਕਾਮ ਸੇਵਾ ਕਰਦੇ ਆ ਰਹੇ ਹਾਂ ਜੀ। ਜਿਹਦੇ ਵਿੱਚ ਬਹੁਤ ਸਾਰੇ ਗੁਰਸਿੱਖ ਬੱਚਿਆਂ ਨੂੰ ਗੱਤਕਾ ਸਿਖਾਇਆ ਜੀ, ਨਸ਼ੇ ਤੋਂ ਦੂਰ ਰੱਖਿਆ। ਔਰ ਪੰਜਾਬ ਦੇ ਵਿੱਚੋਂ ਅਸੀਂ ਇੱਕ ਗੱਤਕੇ ਦਾ ਗਰੁੱਪ ਤਿਆਰ ਕੀਤਾ, ਜਿਹਦਾ ਨਾਮ ਸੀ ਨਿਸ਼ਾਨੇ ਖਾਲਸਾ ਗੱਤਕਾ ਗਰੁੱਪ ਜੀ। ਉਹਦੇ ਵਿੱਚ ਅਸੀਂ 10 ਜਣਿਆਂ ਨੇ ਐਂਟਰਟੇਨਮੈਂਟ ਕੀਤਾ ਔਰ 5 ਲੱਖ ਦਾ ਅਵਾਰਡ ਜਿੱਤਿਆ। ਮੈਂ 2012 ਦੇ ਵਿੱਚ ਫੌਜੀਆਂ ਨੂੰ ਟ੍ਰੇਨਿੰਗ ਦੇ ਕੇ ਆਇਆ ਲਦਾਖ ਦੀ ਧਰਤੀ ਤੇ ਜਾ ਕੇ, ਪਰ ਅੱਜ ਖਾਲਸਾ ਜੀ ਸਾਡੇ ਜਿਹੜੇ ਹਾਲਾਤ ਆ, ਬੜੇ ਤਰਸਯੋਗ ਬਣ ਚੁੱਕੇ ਆ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਦੋਸਤੋ, ਤਸਵੀਰਾਂ ਦੇ ਵਿੱਚ ਤੁਸੀਂ ਵੇਖਦੇ ਹੋਵੋਗੇ ਕਿ ਟੌਪ ਦਾ ਗੱਤਕਾ ਖੇਡਣ ਵਾਲਾ ਗੁਰਸਿੱਖ ਵੀਰ ਅੱਜ ਮੰਜੇ ਤੇ ਆ। ਆਹ ਹਾਲਾਤ ਨੇ, ਮੈਂ ਕੈਮਰਾਮੈਨ ਸਾਥੀ ਨੂੰ ਕਹਾਂ ਤਸਵੀਰਾਂ ਦੇ ਵਿੱਚ ਵਿਖਾ ਦਿੱਤੇ ਜਾਣ। ਇਹਨਾਂ ਦੇ ਕੋਲੋਂ ਗੱਤਕਾ ਸਿੱਖ ਕੇ ਦੇਸ਼ਾਂ ਵਿਦੇਸ਼ਾਂ ਦੇ ਵਿੱਚ ਗੁਰਸਿੱਖ ਵੀਰ ਤਾਂ ਸੈੱਟ ਹੋ ਗਏ, ਪਰ ਇਹਨਾਂ ਦੀ ਕਿਸੇ ਨੇ ਬਾਤ ਨਹੀਂ ਪੁੱਛੀ, ਐਸਾ ਇਹਨਾਂ ਦਾ ਵੀ ਮੰਨਣਾ ਹੈ। ਜੀ ਹਾਂ ਦੋਸਤੋ, ਘਰ ਦੇ ਵਿੱਚ ਅਸੀਂ ਮੌਜੂਦ ਹਾਂ, ਕੋਠਿਆਂ ਦੇ ਉੱਪਰ ਘਾਹ ਉੱਗਿਆ ਹੈ। ਕੀ ਕਾਰਨ ਰਹੇ, ਗੱਲਬਾਤ ਕਰਕੇ ਜਾਣਨ ਦੀ ਕੋਸ਼ਿਸ਼ ਕਰਾਂਗੇ। ਜਦੋਂ ਬਿਮਾਰੀ ਨੇ ਸਰੀਰ ਨੂੰ ਆਣ ਘੇਰਿਆ ਤਾਂ ਕੋਈ ਵੀ ਰਿਸ਼ਤੇਦਾਰ ਜਿਹੜਾ ਹੈ ਉਹ ਲਾਗੇ ਨਹੀਂ ਲੱਗਾ। ਇੱਥੇ ਉਹ ਕਹਾਵਤ ਵੀ, ਉਹ ਬੋਲ ਵੀ ਕਿਸੇ ਸ਼ਾਇਰ ਦੇ ਸੱਚ ਹੋਏ ਕਿ ਪੀੜਾਂ ਵਿੱਚੋਂ ਪੀੜ ਅਨੋਖੀ ਜਿਸ ਦਾ ਨਾਮ ਗਰੀਬੀ, ਤੇ ਔਖੇ ਵੇਲੇ ਕੰਧ ਕਰ ਲੈਂਦੇ ਰਿਸ਼ਤੇਦਾਰ ਕਰੀਬੀ। ਆਹ ਹਾਲਾਤ ਹੋਏ ਉਸ ਗੁਰਸਿੱਖ ਦੇ ਨਾਲ, ਨੌਜਵਾਨ ਦੇ ਨਾਲ, ਜਿਹੜੇ ਕਿ ਲਗਾਤਾਰ ਕਈ ਸਾਲ ਗੱਤਕਾ ਖੇਡਿਆ ਅਤੇ ਖਿਡਾਇਆ, ਨਵੇਂ ਮੁੰਡੇ ਤਿਆਰ ਕੀਤੇ, ਪਰ ਆਪਦੀ ਹਾਲਤ ਜਿਹੜੀ ਹੈ ਉਹ ਉਹਨਾਂ ਦੀ ਕੀ ਹੈ, ਤੇ ਇਸ ਹਾਲਤ ਦੇ ਵਿੱਚ ਕਿਸੇ ਨੇ ਬਾਂਹ ਨਹੀਂ ਫੜੀ, ਕਿਸੇ ਨੇ ਬਾਤ ਨਹੀਂ ਪੁੱਛੀ। ਗੱਲਬਾਤ ਕਰਕੇ ਜਾਣਦੇ ਹਾਂ। ਬਾਬਾ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਆਪਣਾ ਨਾਮ, ਪਿੰਡ ਦਾ ਨਾਮ ਜ਼ਰੂਰ ਦੱਸਿਓ ਸਭ ਤੋਂ ਪਹਿਲਾਂ ਜੀ।
ਮੇਰਾ ਤਰਨਤਾਰਨ ਜ਼ਿਲ੍ਹੇ ਦੇ ਵਿੱਚ ਪਿੰਡ ਪਲਾਸੌਰ ਆ ਜੀ। ਤੇ ਖਾਲਸਾ ਜੀ, ਮੇਰਾ ਨਾਮ ਬਲਵਿੰਦਰ ਸਿੰਘ ਗੋਲਡੀ ਆ ਜੀ। ਔਰ ਤੁਸੀਂ ਪੱਤਰਕਾਰ ਵੀਰ ਪਹੁੰਚੇ ਹੋ, ਮੈਂ ਆਪ ਜੀ ਦਾ ਬਹੁਤ ਬਹੁਤ ਧੰਨਵਾਦ ਕਰਦਾ ਹਾਂ ਜੀ। ਗੁਰੂ ਸਾਹਿਬ ਕਿਰਪਾ ਕਰਨ, ਤੁਹਾਡੀ ਵੀ ਚੜ੍ਹਦੀ ਕਲਾ ਕਰਨ।
ਬਾਈ ਜੀ, ਇਹ ਜ਼ਰੂਰ ਦੱਸਿਓ ਕਿ ਲੰਮਾ ਸਮਾਂ ਗੱਤਕਾ ਖੇਡਣ ਦੇ ਬਾਵਜੂਦ ਆਹ ਹਾਲਾਤ ਜਿਹੜੇ, ਇਹਦੇ ਬਾਰੇ ਦੱਸਿਓ, ਆਹ ਕੀ ਹਾਲਾਤ ਬਣ ਗਏ, ਇਹ ਸਰੀਰ ਨੂੰ ਕੀ ਗੱਲ ਹੋ ਗਈ?
ਖਾਲਸਾ ਜੀ, 2008 ਤੋਂ ਸਿੱਖ ਕੌਮ ਦੀ ਨਿਸ਼ਕਾਮ ਸੇਵਾ ਕਰਦੇ ਆ ਰਹੇ ਹਾਂ ਜੀ। ਜਿਹਦੇ ਵਿੱਚ ਬਹੁਤ ਸਾਰੇ ਗੁਰਸਿੱਖ ਬੱਚਿਆਂ ਨੂੰ ਗੱਤਕਾ ਸਿਖਾਇਆ ਜੀ, ਨਸ਼ੇ ਤੋਂ ਦੂਰ ਰੱਖਿਆ। ਅੱਜ ਉਹ ਦੇਸ਼ਾਂ ਵਿਦੇਸ਼ਾਂ ਦੇ ਵਿੱਚ ਸੈੱਟ ਹੋ ਗਏ ਨੇ, ਕੁਝ ਇੱਥੇ ਆਪਣੇ ਕਾਰੋਬਾਰ ਸੈੱਟ ਕਰ ਬੈਠੇ ਨੇ। ਪਰ ਖਾਲਸਾ ਜੀ, ਸਾਡੀ ਕਿਸੇ ਨੇ ਬਾਤ ਨਹੀਂ ਪੁੱਛੀ। ਮੈਂ ਕਾਫੀ ਲੰਬੇ ਸਮੇਂ ਤੋਂ ਬਿਮਾਰੀ ਦੇ ਨਾਲ ਪੀੜਤ ਘਰ ਵਿੱਚ ਮੰਜੇ ਤੇ ਪਿਆ ਹਾਂ, ਪਰ ਫਿਰ ਵੀ ਆਪਣੀ ਕਿਰਤ ਕਮਾਈ ਕਰਕੇ ਆਪਣਾ ਜਿਹੜਾ ਪਰਿਵਾਰ ਆ, ਉਹ ਪਾਲ ਰਹੇ। ਹਾਲਾਤ ਇਸ ਕਰਕੇ ਬਣੇ ਨੇ ਕਿ ਬੜੀਆਂ ਬੜੀਆਂ ਸੰਸਥਾ ਬਣੀਆਂ ਨੇ, ਜਿੱਦਾਂ ਸ਼੍ਰੋਮਣੀ ਕਮੇਟੀ ਲਾ ਲਓ, ਹੋਰ ਵੀ ਕਈ ਸੰਸਥਾ ਬਣੀਆਂ ਨੇ, ਕਿਸੇ ਨੇ ਸਾਡੀ ਬਾਤ ਨਹੀਂ ਪੁੱਛੀ, ਤਾਂ ਕਰਕੇ ਸਾਡੀ ਜਿਹੜੇ ਤਰਸਯੋਗ ਹਾਲਾਤ ਬਣ ਚੁੱਕੇ।
ਕਿਹੜੇ ਸ਼ੋਅ ਦੇ ਵਿੱਚ, ਕਿਹੜੇ ਚੈਨਲ ਦੇ ਸ਼ੋਅ ਦੇ ਵਿੱਚ ਜਾਣ ਦਾ ਮੌਕਾ ਮਿਲਿਆ ਗੱਤਕਾ ਖੇਡਣ ਦੇ ਦੌਰਾਨ, ਜਿੱਥੇ ਤੁਸੀਂ ਦੇਸ਼ ਦੇ ਨਾਲ ਨਾਲ ਜਿਹੜਾ ਹੈ ਪੰਜਾਬ ਦਾ ਵੀ ਨਾਮ ਰੌਸ਼ਨ ਕੀਤਾ?
ਅਸੀਂ 2009 ਦੇ ਵਿੱਚ ਐਂਟਰਟੇਨਮੈਂਟ ਕੇ ਲੀਏ ਔਰ ਵੀ ਕੁਝ ਕਰੇਗਾ, ਸੋਨੀ ਟੀਵੀ ਤੇ ਸ਼ੋਅ ਚੱਲਦਾ ਸੀ ਅਨੂ ਮਲਿਕ ਤੇ ਫਰਾਹ ਖਾਨ ਦਾ।
ਜੀ ਜੀ।
ਉਹ ਸ਼ੋਅ ਬੜਾ ਹਿੱਟ ਹੋਇਆ ਔਰ ਪੰਜਾਬ ਦੇ ਵਿੱਚੋਂ ਅਸੀਂ ਇੱਕ ਗੱਤਕੇ ਦਾ ਗਰੁੱਪ ਤਿਆਰ ਕੀਤਾ, ਜਿਹਦਾ ਨਾਮ ਸੀ ਨਿਸ਼ਾਨੇ ਖਾਲਸਾ ਗੱਤਕਾ ਗਰੁੱਪ। ਜੀ। ਉਹਦੇ ਵਿੱਚ ਅਸੀਂ 10 ਜਣਿਆਂ ਨੇ ਐਂਟਰਟੇਨਮੈਂਟ ਕੀਤਾ ਔਰ 5 ਲੱਖ ਦਾ ਅਵਾਰਡ ਜਿੱਤਿਆ ਔਰ 5 ਲੱਖ ਦਾ ਅਵਾਰਡ ਵੀ ਸਾਨੂੰ ਮਿਲਿਆ ਤੇ 5 ਲੱਖ ਰੁਪਈਆ ਸਾਨੂੰ ਨਗਦ ਵੀ ਦਿੱਤਾ ਗਿਆ। ਜੀ। ਜਿਸ ਦੇ ਵਿੱਚ ਉਹਦੀ ਕੋਈ ਵੰਡ ਨਹੀਂ ਕੀਤੀ ਗਈ, ਸਿਰਫ ਤੇ ਸਿਰਫ ਜਿਹਦੇ ਵਿੱਚ ਦੋ ਉਸਤਾਦ ਸੀ, ਹਰਪ੍ਰੀਤ ਸਿੰਘ ਤੇ ਬਲਵਿੰਦਰ ਸਿੰਘ ਗੋਲਡੀ। ਪਰ ਜਿਹੜੇ ਉਹ ਪੈਸੇ ਸੀ 5 ਲੱਖ ਦੇ ਨਾਲ ਜੰਡਿਆਲਾ ਰੋਡ ਦੇ ਉੱਤੇ ਘਰ ਨਿਸ਼ਾਨੇ ਖਾਲਸਾ ਗਰੁੱਪ ਵਾਲਿਆਂ ਨੇ ਬਣਾ ਲਿਆ, ਪਰ ਸਾਨੂੰ ਕਿਸੇ ਨੇ ਕੋਈ ਪੈਸਾ ਨਹੀਂ ਦਿੱਤਾ। ਸਾਡੇ ਘਰ ਦੇ ਹਾਲਾਤ ਜਿਹੜੇ ਆ ਉਵੇਂ ਦੇ ਉਵੇਂ ਹੀ ਆ, ਪਰ ਜਿਹੜੇ ਵੱਡੇ ਵੱਡੇ ਅਵਾਰਡ ਸਾਨੂੰ ਪੰਜਾਬ ਤੋਂ ਨਹੀਂ, ਪੂਰੇ ਇੰਡੀਆ ਦੇ ਵਿੱਚ, ਮੈਂ 2012 ਦੇ ਵਿੱਚ ਫੌਜੀਆਂ ਨੂੰ ਟ੍ਰੇਨਿੰਗ ਦੇ ਕੇ ਆਇਆ ਲਦਾਖ ਦੀ ਧਰਤੀ ਤੇ ਜਾ ਕੇ। ਪਰ ਅੱਜ ਖਾਲਸਾ ਜੀ ਸਾਡੇ ਜਿਹੜੇ ਹਾਲਾਤ ਆ ਬੜੇ ਤਰਸਯੋਗ ਬਣ ਚੁੱਕੇ ਆ। ਤੇ ਮੈਂ ਜਿੰਨੇ ਵੀ ਵੀਰ ਪੱਤਰਕਾਰ ਆਏ ਆ, ਉਹਨਾਂ ਦਾ ਧੰਨਵਾਦ ਇਸ ਕਰਕੇ ਕੀਤਾ ਹੈ ਕਿ ਸਾਡੀ ਜਿਹੜੀ ਆਵਾਜ਼ ਆ ਗੁਰਸਿੱਖਾਂ ਤੱਕ ਪਹੁੰਚਾਈ ਆ, ਦੇਸ਼ਾਂ ਵਿਦੇਸ਼ਾਂ ਦੇ ਵਿੱਚ ਪਹੁੰਚਾਈ ਆ। ਤੇ ਮੈਨੂੰ ਜਿਹੜਾ ਰਾਸ਼ਨ ਪਾਣੀ ਦਾ ਪ੍ਰਬੰਧ ਆ, ਉਹ ਖਾਲਸਾ ਜੀ ਸਾਡੇ ਜਬਰ ਜੰਗ ਸਿੰਘ ਜੀ ਹਰੀਆਂ ਵੇਲਾਂ ਦਸ਼ਮੇਸ਼ ਤਰਨਾ ਦਲ, ਉਹਨਾਂ ਨੇ ਖਾਲਸਾ ਜੀ ਮੈਨੂੰ 21,000 ਰੁਪਈਆ ਦਿੱਤਾ ਕਿ ਤੁਸੀਂ ਆਪਣੇ ਘਰ ਦੇ ਵਿੱਚ ਰਾਸ਼ਨ ਵੀ ਪਾਉਣਾ ਹੈ ਤੇ ਤੁਸੀਂ ਜਿਹੜਾ ਵਾ ਆਪਣਾ ਇਲਾਜ ਵੀ ਕਰਵਾਉਣਾ ਹੈ। ਤੇ ਮੇਰਾ ਜਿਹੜਾ ਇਲਾਜ ਆ, ਉਹ ਰਣਜੀਤ ਸਿੰਘ ਮੋਹਲੇਕੇ ਨੇ ਅੰਮ੍ਰਿਤਸਰ ਜਾ ਕੇ ਉਹ ਖਾਲਸਾ ਜੀ ਪ੍ਰਾਈਵੇਟ ਹਸਪੀਟਲ ਦੇ ਵਿੱਚੋਂ ਕਰਾਇਆ। ਮੈਂ ਤੁਹਾਡੇ ਚੈਨਲ ਦੇ ਰਾਹੀਂ ਉਹਨਾਂ ਦਾ ਵੀ ਧੰਨਵਾਦ ਕਰਦਾ।
ਭਾਈ, ਇਹ ਜਿਹੜੇ ਘਰ ਦੇ ਹਾਲਾਤ ਹੈ, ਇਹਨਾਂ ਹਾਲਾਤਾਂ ਦੇ ਵਿੱਚ ਕੋਈ ਰਿਸ਼ਤੇਦਾਰ, ਕੋਈ ਸੱਜਣ, ਕੋਈ ਨਜ਼ਦੀਕੀ ਨੇੜੇ ਲੱਗਾ? ਇੰਨੇ ਤੁਸੀਂ ਸਟੂਡੈਂਟ, ਇੰਨੇ ਤੁਸੀਂ ਤਿਆਰ ਕਰਤੇ ਗੱਤਕੇ ਵਾਲੇ, ਉਹਨਾਂ ਦੇ ਵਿੱਚੋਂ ਕੋਈ ਵੀ ਨਹੀਂ ਨੇੜੇ ਲੱਗਾ ਅਜਿਹੇ ਸਮੇਂ ਦੇ ਵਿੱਚ, ਜਦੋਂ ਕਿ ਤੁਸੀਂ ਪਿਛਲੇ ਲੰਮੇ ਸਮੇਂ ਤੋਂ ਮੰਜੇ ਤੇ ਹੈ?
ਹਾਂਜੀ, ਬਿਲਕੁਲ ਜੀ, ਮੇਰੇ ਤਰਨਤਾਰਨ ਤੋਂ ਬਹੁਤ ਹੀ ਕਰੀਬੀ ਪੱਤਰਕਾਰ ਨੇ ਸਾਡੇ ਸਰਦਾਰ ਗੁਰਦਿਆਲ ਸਿੰਘ ਜੀ, ਜਿਨ੍ਹਾਂ ਦਾ GDS news channel ਆ।
ਜੀ ਜੀ।
ਜਦੋਂ ਮੈਂ ਮੰਜੇ ਤੇ ਤੜਫਦਾ ਪਿਆ ਸੀ ਤੇ ਉਹ ਘਰ ਆ ਕੇ ਉਹਨਾਂ ਨੇ ਮੇਰੀ ਵੀਡੀਓ ਬਣਾਈ, ਜਿਹੜੀ ਵੀਡੀਓ ਵਾਇਰਲ ਹੋਈ, ਸੰਗਤਾਂ ਤੱਕ ਪਹੁੰਚੀ। ਜੇਕਰ ਰਿਸ਼ਤੇਦਾਰਾਂ ਦੀ ਗੱਲ ਕਰੀਏ ਤਾਂ ਉਹਨਾਂ ਵਿੱਚੋਂ ਇੱਕ ਦੋ ਜ਼ਰੂਰ ਪਹੁੰਚਿਆ ਏ, ਪਰ ਬਹੁਤੇ ਸੱਜਣ ਨਹੀਂ, ਬਹੁਤੇ ਜਿਹੜੇ ਕਰੀਬੀ ਸੀ ਉਹ ਵੀ ਛੱਡ ਗਏ ਸਾਥ। ਤੇ ਸਾਡੇ ਨਾਲ ਜਿਹੜੀ ਰਾਤ ਮੈਨੂੰ 12:30, 1 ਵਜੇ ਜਿਹੜਾ ਦਾਖਲ ਕਰਾਇਆ ਏ, ਉਹ ਸਰਬ ਸਾਂਝੀਵਾਲਤਾ ਤੋਂ ਭਾਈ, ਤਰਨ ਤਾਰਨ ਤੋਂ, ਉਹਨਾਂ ਦਾ ਮੈਨੂੰ ਨਾਂ, ਭਾਈ ਅਮਨਦੀਪ ਸਿੰਘ ਜੀ ਜਿਹੜੇ ਪ੍ਰਧਾਨ ਨੇ, ਉਹਨਾਂ ਨੇ ਬੜੀ ਭੱਜ ਦੌੜ ਕਰਕੇ ਮੈਨੂੰ ਰਾਤ ਉੱਥੇ ਹਸਪੀਟਲ ਦੇ ਵਿੱਚ ਖੜਿਆ। ICU ਦੇ ਵਿੱਚ 2 ਦਿਨ ਮੈਂ ਰਹਿ ਕੇ ਤੇ ਖਾਲਸਾ ਜੀ ਡਾਕਟਰਾਂ ਨੇ ਮੇਰੀ ਜਾਨ ਬਚਾਈ ਆ। ਤੇ ਮੈਂ ਉਹਨਾਂ ਵੀਰਾਂ ਦਾ, ਪੱਤਰਕਾਰ ਭਾਈ ਗੁਰਦਿਆਲ ਸਿੰਘ ਜੀ ਦਾ, ਸਰਬ ਸਾਂਝੀਵਾਲਤਾ ਵਾਲਿਆਂ ਦਾ, ਜਿਨ੍ਹਾਂ ਨੇ ਹੋਰਾਂ ਵੀਰਾਂ ਨੇ ਵੀ ਮੇਰੀ ਮਦਦ ਕੀਤੀ ਆ, ਤੁਹਾਡੇ ਚੈਨਲ ਰਾਹੀਂ ਮੈਂ ਅਰਦਾਸ ਕਰਦਾ ਕਿ ਮੈਨੂੰ ਮੰਜੇ ਤੋਂ ਉਠਾਇਆ ਹੈ, ਗੁਰੂ ਸਾਹਿਬ ਉਹਨਾਂ ਦੀ ਚੜ੍ਹਦੀ ਕਲਾ ਕਰਨ, ਉਹਨਾਂ ਦੇ ਪਰਿਵਾਰ ਦੀ ਵੀ ਚੜ੍ਹਦੀ ਕਲਾ ਕਰਨ।
ਆਉਣ ਵਾਲੇ ਸਮੇਂ ਦੇ ਵਿੱਚ ਜੇ ਗੱਲ ਕੀਤੀ ਜਾਵੇ ਕਿ ਇਹ ਜਿੰਨੇ ਕੁ ਪੈਸੇ ਮਿਲੇ ਨੇ, ਜਿੰਨੀਆਂ ਕੁ ਸੰਸਥਾਵਾਂ ਨੇ ਤੁਹਾਡੀ ਬਾਂਹ ਫੜੀ ਹੈ, ਕੀ ਤੁਹਾਨੂੰ ਲੱਗਦਾ ਕਿ ਇਹਦੇ ਨਾਲ ਰਹਿੰਦੀ ਜ਼ਿੰਦਗੀ ਲੰਘ ਜਾਏਗੀ ਹੋਰ ਮਦਦ ਕੀ ਹੋਣੀ ਚਾਹੀਦੀ ਹੈ? ਕੀ ਮੰਗ ਕਰਦੇ, ਕੀ ਅਪੀਲ ਉਹਨਾਂ ਦਾਨੀ ਸੱਜਣਾਂ ਨੂੰ, ਉਹਨਾਂ ਸਰਮੌਰ ਜਥੇਬੰਦੀਆਂ ਨੂੰ, ਉਹਨਾਂ ਜਥੇਬੰਦੀਆਂ ਦੇ ਆਗੂਆਂ ਨੂੰ, ਜਿਹੜੇ ਸਮੇਂ-ਸਮੇਂ ਤੇ ਆਪਣੇ ਗੁਰਸਿੱਖ ਭਰਾਵਾਂ ਦੀ ਬਾਂਹ ਫੜਦੇ ਨੇ?
ਮੇਰੀ ਇਸ ਟਾਈਮ ਖਾਸ ਕਰਕੇ ਅਪੀਲ ਆ 96 ਕਰੋੜੀ ਬਾਬਾ ਬਲਵੀਰ ਸਿੰਘ ਜੀ ਬੁੱਢਾ ਦਲ ਔਰ ਦੇਸ਼ਾਂ ਵਿਦੇਸ਼ਾਂ ਦੇ ਵਿੱਚ ਜਿਹੜੇ ਕੈਨੇਡਾ ਦੀ ਧਰਤੀ ਤੇ, ਅਮਰੀਕਾ ਦੀ ਧਰਤੀ ਤੇ, ਨਿਊਜ਼ੀਲੈਂਡ ਬੈਠੇ ਆ, ਆਸਟ੍ਰੇਲੀਆ ਦੀ ਧਰਤੀ ਤੇ ਗੁਰਸਿੱਖ ਵੀਰ ਬੈਠੇ ਆ, ਕਿ ਸਾਡੀ ਸ਼੍ਰੋਮਣੀ ਕਮੇਟੀ ਵਾਲਿਆਂ ਨੇ ਬਾਂਹ ਨਹੀਂ ਫੜਨੀ ਤੇ ਮੈਨੂੰ ਕੁਝ ਨਹੀਂ ਚਾਹੀਦਾ। ਮੇਰੇ ਘਰ ਦੇ ਵਿੱਚ ਰਾਸ਼ਨ ਵਗੈਰਾ ਜਿਹੜੇ ਸਾਡੇ ਵੀਰ ਆ ਉਹ ਪਾ ਰਹੇ ਨੇ, ਪਰ ਮੇਰਾ ਇਹ ਰਾਸ਼ਨ ਨਾਲ ਗੁਜ਼ਾਰਾ ਪੂਰਾ ਨਹੀਂ ਹੋਣਾ, ਕਿਉਂਕਿ ਜਿਹੜੇ ਮੇਰੇ ਬੱਚੇ ਆ ਬਾਕਸਿੰਗ ਦੇ ਵਿੱਚੋਂ, ਪੰਜਾਬ ਦੀ ਧਰਤੀ ਦੇ ਵਿੱਚੋਂ ਮੇਰੀ ਗੁੜੀਆ ਜਿਹੜੀ ਦੂਜੇ ਨੰਬਰ ਤੇ ਆਈ ਆ, ਜਿਹੜੀ ਇਸ ਟਾਈਮ ਪਲੱਸ 2 ਦੇ ਵਿੱਚ ਪੜ੍ਹ ਰਹੀ ਆ ਔਰ ਮੇਰਾ ਬੇਟਾ ਵੀ 11ਵੀਂ ਕਲਾਸ ਦੇ ਵਿੱਚ ਪੜ੍ਹ ਰਿਹਾ। ਉੱਚੇ ਪੜ੍ਹਾਈ ਦੇ ਖਰਚੇ ਵੀ ਨੇ, ਪਰ ਮੇਰੀ ਗੁਰਸਿੱਖ ਵੀਰਾਂ ਨੂੰ, ਦਾਨੀ ਸੱਜਣਾਂ ਨੂੰ ਬੇਨਤੀ ਆ ਕਿ ਮੇਰੀ ਹੁਣ ਜਿਹੜੀ ਬਿਮਾਰੀ ਦੇ ਕਾਰਨ ਹਾਲਾਤ ਖਰਾਬ ਆ, ਮੈਂ ਕੋਈ ਖਾਸ ਐਡਾ ਕੰਮ ਕਾਰ ਨਹੀਂ ਕਰ ਸਕਦਾ, ਪਰ ਫਿਰ ਵੀ ਮੈਂ ਗੁਰਸਿੱਖ ਪ੍ਰਚਾਰ, ਬੱਚਿਆਂ ਨੂੰ ਟ੍ਰੇਨਿੰਗ ਦਿੰਦਾ ਰਹੂੰਗਾ। ਤੇ ਮੇਰੀ ਹੱਥ ਜੋੜ ਕੇ ਸੰਗਤਾਂ ਨੂੰ ਅਪੀਲ ਆ ਕਿ ਕਿਰਪਾ ਕਰਕੇ ਮੇਰੇ ਆਹ ਜਿਹੜੇ ਦੋ ਤਿੰਨ ਕਮਰੇ ਆ, ਇਹ ਜ਼ਰੂਰ ਵੀਡੀਓ ਵਿੱਚ ਵਿਖਾਇਓ, ਕਿਉਂਕਿ ਆਹ ਕੱਲ੍ਹ ਮੀਂਹ ਪਿਆ ਸੀ ਤੇ ਇਹ ਚੋਂਦੇ ਸੀ ਤੇ ਬੱਚੇ ਜਿਹੜੇ ਆ ਉਹ ਇਸ ਚੀਜ਼ ਤੋਂ ਬੜਾ ਕਰਦੇ ਨੇ। ਤੇ ਕਿਰਪਾ ਕਰਕੇ ਮੇਰੀ ਸੰਗਤਾਂ ਨੂੰ ਬੇਨਤੀ ਆ ਕਿ ਜਿੱਥੇ ਤੁਸੀਂ ਵੱਡੇ ਵੱਡੇ ਲੰਗਰ ਲਾ ਰਹੇ ਹੋ, ਜਿੱਥੇ ਹੋਰ ਕਾਰਜ ਕਰ ਰਹੇ ਹੋ, ਤੇ ਮੇਰੀ ਵੀ ਗੁਰਸਿੱਖ ਦੀ ਬਾਂਹ ਫੜ ਕੇ ਮੇਰੇ ਦੋ ਕਮਰੇ ਪਾ ਦਿਓ। ਤੁਹਾਡਾ ਬਹੁਤ ਬਹੁਤ ਧੰਨਵਾਦ।
ਮੈਂ ਚਾਹਾਂਗਾ ਅੰਤ ਵਿੱਚ ਆਪਣਾ ਨੰਬਰ ਵੀ ਜਿਹੜਾ ਸਾਡੇ ਦਰਸ਼ਕਾਂ ਨਾਲ ਜ਼ਰੂਰ ਸਾਂਝਾ ਕਰ ਦਿਓ, ਤਾਂ ਜੋ ਤੁਹਾਡੇ ਨਾਲ ਆਸਾਨੀ ਨਾਲ ਸੰਪਰਕ ਹੋ ਸਕੇ ਤਾਂ ਕੋਈ ਦਾਨੀ ਸੱਜਣ ਤੁਹਾਡੇ ਤੱਕ ਪਹੁੰਚ ਸਕੇ।
ਮੇਰਾ ਨੰਬਰ ਹੈਗਾ ਜੀ 84377 92905, 96533 57104।
ਇੱਕ ਵਾਰ।
ਇਹ ਮੇਰਾ ਨੰਬਰ ਹੈ 84377 92905, 96533 57104। ਇਹ ਤੇ WhatsApp ਵੀ ਚੱਲਦਾ ਹੈ। ਤੇ ਮੇਰੀ ਖਾਸ ਕਰਕੇ ਤੁਹਾਨੂੰ ਵੀ ਜੀ ਆਇਆਂ ਕਹਿਣ ਦਾ ਮੇਰਾ ਫਰਜ਼ ਬਣਦਾ ਹੈ, ਕਿਉਂਕਿ ਸਾਡੀ ਜਿਹੜੀ ਆਵਾਜ਼ ਆ ਤੁਸੀਂ ਦੇਸ਼ਾਂ ਵਿਦੇਸ਼ਾਂ ਵਿੱਚ ਬੁਲੰਦ ਕਰਨੀ ਆ ਤੇ ਗੁਰੂ ਸਾਹਿਬ ਚੜ੍ਹਦੀ ਕਲਾ ਕਰਨ। ਇੰਨੀਆਂ ਬੇਨਤੀਆਂ ਪ੍ਰਵਾਨ ਕਰਿਓ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਤਾਂ ਦੋਸਤੋ, ਤੁਸੀਂ ਵੇਖ ਸਕਦੇ ਹੋ ਕਿ ਗੁਰਸਿੱਖ ਗੱਤਕੇ ਵਾਲੇ ਵੀਰ ਨੇ ਆਪਣੇ ਦਿਲ ਦੀ ਹੱਡ ਬੀਤੀ ਦੱਸੀ ਹੈ, ਆਪਣੇ ਘਰ ਦੇ ਹਾਲਾਤ ਜਿਹੜੇ ਆ ਉਹ ਦੱਸੇ ਆ ਤੇ ਬਾਕੀ ਤਸਵੀਰਾਂ ਬਿਆਨ ਕਰ ਰਹੀਆਂ ਨੇ ਘਰ ਦੇ ਹਾਲਾਤ। ਤੇ ਜੇਕਰ ਤੁਸੀਂ ਅਜਿਹੇ ਗੁਰਸਿੱਖ ਵੀਰਾਂ ਦੀ ਬਾਂਹ ਨਹੀਂ ਫੜੋਗੇ ਤਾਂ ਮੈਂ ਸਮਝਦਾ ਆਪਣਾ ਹੋਰ ਵੀ ਦਾਨ ਪੁੰਨ ਕੀਤਾ ਕਿਸ ਕੰਮ ਜਾਏਗਾ। ਜੇਕਰ ਨਹੀਂ ਕਰ ਸਕਦੇ, ਅੰਗੂਠੇ ਨਾਲ ਸ਼ੇਅਰ ਜ਼ਰੂਰ ਕਰਿਓ ਤਾਂ ਜੋ ਵੱਧ ਤੋਂ ਵੱਧ ਲੋਕਾਂ ਤੱਕ ਪਹੁੰਚੇ ਵੀਡੀਓ ਅਤੇ ਇਸ ਗੁਰਸਿੱਖ ਵੀਰ ਦੀ, ਜਿਹਨੇ ਕਿ ਗੱਤਕੇ ਵਾਲੇ ਬਹੁਤ ਸਾਰੇ ਨੌਜਵਾਨ ਤਿਆਰ ਕੀਤੇ, ਉਹਨਾਂ ਨੇ ਕਿਹਾ ਕਿ ਅੱਜ ਕੋਈ ਵੀ ਜਿਹੜਾ ਉਹਨਾਂ ਨੂੰ ਪੁੱਛਣ ਤੱਕ ਨਹੀਂ ਆਇਆ, ਤਾਂ ਉਹਨਾਂ ਤੱਕ ਵੀ ਵੀਡੀਓ ਪਹੁੰਚ ਜਾਵੇ ਕਿ ਤੁਹਾਡੇ ਉਸਤਾਦ ਦਾ ਹਾਲ ਆ ਜੇ, ਆਪਣੇ ਉਸਤਾਦ ਦਾ ਆ ਕੇ ਹਾਲ ਹੀ ਪੁੱਛ ਲਓ। ਤਾਂ ਬਣੇ ਰਹੋ ਸਾਡੇ ਨਾਲ, ਹਰ ਕਵਰੇਜ ਵੀ ਤੁਹਾਡੇ ਤੱਕ ਪਹੁੰਚਾਉਂਦੇ ਰਵਾਂਗੇ। ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਿਓ। ਕੈਮਰਾਮੈਨ ਜਸਵੀਰ ਸਿੰਘ ਦੇ ਨਾਲ ਮੈਂ ਦਲਜੀਤ ਸਿੰਘ, ਗ੍ਰੇਟ ਪੰਜਾਬ ਟੀਵੀ, ਤਰਨਤਾਰਨ।